ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV। ਕਿਸਾਨੀ ਸੰਘਰਸ਼ ਨੂੰ ਲੈ ਕੇ ਜਿਹੜੀ ਕੱਲ ਮੀਟਿੰਗ ਹੋਈ ਸੀ, ਲਗਾਤਾਰ ਰੇੜਕਾ ਬਣਿਆ ਹੋਇਆ। ਕੱਲ ਚੰਡੀਗੜ੍ਹ ਦੇ ਵਿੱਚ ਵੀ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀ, ਉਹ ਬੇਨਤੀਜਾ ਰਹੀ ਔਰ ਅੱਜ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਉਹ ਦਿੱਲੀ ਕੂਚ ਦੀ ਤਿਆਰੀ ਹੈ। 10 ਵਜੇ ਦਾ ਟਾਈਮ ਰੱਖਿਆ ਗਿਆ, 10 ਵਜੇ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ, ਪਰ ਹਰਿਆਣਾ ਦੇ ਸਾਰੇ ਬਾਰਡਰ ਸੀਲ ਕੀਤੇ ਗਏ ਨੇ। ਪਿਛਲੇ 2 ਦਿਨਾਂ ਤੋਂ ਬਾਰਡਰ ਸੀਲ ਨੇ। ਸ਼ੰਭੂ ਬੈਰੀਅਰ ਦੇ ਉੱਪਰ ਵੱਡੀਆਂ ਵੱਡੀਆਂ ਦੀਵਾਰਾਂ ਕੀਤੀਆਂ ਗਈਆਂ ਨੇ, ਕੰਕਰੀਟ ਭਰ ਦਿੱਤਾ ਗਿਆ। ਪਰ ਇਸ ਸਭ ਦੇ ਵਿਚਾਲੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਪੂਰਾ ਮਾਮਲਾ ਜਿਹੜਾ ਲੋਕਾਂ ਦੀ ਖੱਜਲ ਖੁਆਰੀ ਨੂੰ ਲੈ ਕੇ ਇਹ ਪੂਰਾ ਮਾਮਲਾ ਹੈ, ਹੁਣ High Court ਦੇ ਵਿੱਚ ਪਹੁੰਚ ਚੁੱਕਿਆ। High Court ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ ਔਰ ਉਸ ਦੇ ਉੱਪਰ ਜਲਦ ਫੈਸਲਾ ਵੀ ਆ ਸਕਦਾ ਔਰ High Court ਦੇ ਵੱਲੋਂ ਜਿਹੜਾ ਹੈ ਉਹ ਬੈਰੀਅਰ ਹਟਾਉਣ ਨੂੰ ਲੈ ਕੇ ਕੋਈ ਵੀ ਜਲਦੀ ਵੱਡਾ ਫੈਸਲਾ ਆ ਸਕਦਾ। ਇਸ ਫੈਸਲੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸਾਡੇ Dainik Savera ਤੋਂ ਪੋਲੀਟੀਕਲ ਐਡੀਟਰ ਨੀਲ ਭਲਿੰਦਰ ਨੇ। ਨੀਲ, ਇੱਕ ਪਾਸੇ ਕਿਸਾਨੀ ਸੰਘਰਸ਼ ਜ਼ੋਰਾਂ ਦੇ ਉੱਪਰ ਆ, ਕੇਂਦਰ ਦੇ ਨਾਲ ਸਹਿਮਤੀ ਨਹੀਂ ਬਣ ਰਹੀ, ਦੂਸਰੇ ਪਾਸੇ ਜਿਹੜਾ ਮੇਨ ਇੱਕ ਆਪਾਂ ਗੱਲ ਦੇਖ ਰਹੇ ਹਾਂ ਕਿ ਪਿਛਲੇ 2-3 ਦਿਨ ਤੋਂ ਜਿਹੜੇ ਹਰਿਆਣਾ ਦੇ ਬਾਰਡਰ ਨੇ ਉਹ ਸੀਲ ਨੇ, ਸਿੱਧੇ ਤੌਰ ਦੇ ਉੱਪਰ ਜਿਹੜਾ ਸੰਪਰਕ ਹੈ ਉਹ ਪੰਜਾਬ ਦੇ ਨਾਲੋਂ ਕੱਟ ਦਿੱਤਾ ਗਿਆ। ਪਰ ਆਮ ਲੋਕ, ਕਿਉਂਕਿ ਜ਼ਿਆਦਾਤਰ ਪੰਜਾਬੀ ਆਪਾਂ ਦੇਖਦੇ ਹਾਂ ਕਿ ਏਅਰਪੋਰਟ ਜਾਂਦੇ ਨੇ ਜਾਂ ਹੋਰ ਉੱਧਰ ਇੱਧਰ ਆਉਂਦੇ ਨੇ, ਤਾਂ ਬੜੀ ਦਿੱਕਤਾਂ ਆ ਰਹੀਆਂ ਨੇ।
ਜੀ ਬਿਲਕੁਲ, ਇਹ ਐਡਵੋਕੇਟ ਉਦੇ ਪ੍ਰਤਾਪ ਸਿੰਘ ਨੇ, ਇਹਨਾਂ ਨੇ ਪਬਲਿਕ ਇੰਟਰਸਟ ਲਿਟੀਗੇਸ਼ਨ ਕੱਲ ਸ਼ਾਮੀ ਦਾਇਰ ਕੀਤੀ ਹੈ। ਇਹਦੇ 'ਚ ਸੁਣਵਾਈ ਜਿਹੜੀ ਹੈ ਹੁਣੇ ਕੁਝ ਘੰਟਿਆਂ ਤੱਕ ਜਿਵੇਂ ਹੀ High Court ਖੁੱਲ੍ਹਦੀ ਹੈ ਉਦੋਂ ਹੋਣ ਜਾ ਰਹੀ ਹੈ। ਇਸ ਪਟੀਸ਼ਨ 'ਚ ਇਹਨਾਂ ਨੇ ਮੁੱਖ ਤੌਰ ਤੇ ਸੁਪਰੀਮ ਕੋਰਟ ਦੀ ਇੱਕ Amit Sahni versus Commissioner of Police ਇੱਕ ਜਜਮੈਂਟ ਹੈ, ਬੜੀ ਲੈਂਡਮਾਰਕ ਜਜਮੈਂਟ ਹੈ, ਜਿਸ 'ਚ ਸੁਪਰੀਮ ਕੋਰਟ ਨੇ ਬਕਾਇਦਾ ਹਦਾਇਤਾਂ ਕੀਤੀਆਂ ਹੋਈਆਂ ਨੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨਾਂ ਨੂੰ ਤੇ ਸਟੇਟ ਗਵਰਨਮੈਂਟਸ ਨੂੰ ਕਿ ਕਿਤੇ ਵੀ ਲੋਕਾਂ ਨੂੰ ਜਿੱਥੇ ਦਿੱਕਤ ਆਉਂਦੀ ਹੈ, ਖਾਸ ਕਰ ਸੜਕੀ ਆਵਾਜਾਈ ਨੂੰ ਲੈ ਕੇ, ਆਮ ਜਨਜੀਵਨ ਨੂੰ ਲੈ ਕੇ, ਇਸ ਨੂੰ ਬਹਾਲ ਰੱਖਣਾ ਸਰਕਾਰਾਂ ਦੀ, ਪ੍ਰਸ਼ਾਸਨ ਦੀ, ਪੁਲਿਸ ਦੀ ਜ਼ਿੰਮੇਵਾਰੀ ਹੈ। ਤੇ ਉਸ ਦੇ ਉੱਤੇ ਜਿਹੜਾ ਹੈ ਪਾਬੰਦ ਹੈ ਪੁਲਿਸ ਕਿ ਉਹ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਣ ਦੇਵੇ। ਖਾਸ ਕਰ ਜਦੋਂ ਇਸ ਤਰ੍ਹਾਂ ਦੇ ਪ੍ਰੋਟੈਸਟ ਹੁੰਦੇ ਨੇ ਜਾਂ ਇਸ ਤਰ੍ਹਾਂ ਦੀ ਕੋਈ ਐਜੀਟੇਸ਼ਨਸ ਚੱਲਦੀਆਂ ਨੇ, ਤਾਂ ਉਸ ਸਥਿਤੀ ਦੇ ਵਿੱਚ, ਉਸ ਨਾਜ਼ੁਕ ਤੇ ਹੰਗਾਮੀ ਸਥਿਤੀ ਦੇ ਵਿੱਚ ਲੋਕਾਂ ਦੇ ਜਿਹੜਾ ਹਿੱਤ ਨੇ ਉਹਨਾਂ ਦੀ ਰਾਖੀ ਕਰਨਾ, ਆਮ ਰਾਹਗੀਰਾਂ ਦੇ ਹਿੱਤ, ਐਂਬੂਲੈਂਸ 'ਚ ਕੋਈ ਜਾ ਰਿਹਾ ਹੈ, ਬਿਮਾਰ ਹੈ ਕੋਈ, ਬੱਚੇ ਪੜ੍ਹਾਈ ਕਰਨ ਜਾ ਰਹੇ ਨੇ, ਕੋਈ ਨੌਕਰੀ ਦੀ ਇੰਟਰਵਿਊ ਕਰਨ ਜਾ ਰਿਹਾ, ਦੇਣ ਜਾ ਰਿਹਾ, ਕੋਈ ਨੌਕਰੀ ਤੇ ਜਾ ਰਿਹਾ, ਕਿਸੇ ਵੀ ਤਰ੍ਹਾਂ ਦੀ ਆਮ ਜਨਜੀਵਨ ਦੀ ਜਿਹੜੀ ਪਰੇਸ਼ਾਨੀ ਹੈ ਉਸ ਦੀ ਬਹਾਲੀ ਜਿਹੜੀ ਹੈ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ। ਸੋ ਇਸੇ ਜਿਹੜੀ ਜਜਮੈਂਟ, ਲੈਂਡਮਾਰਕ ਜਜਮੈਂਟ ਜਿਹੜੀ ਮੈਂ ਦੱਸਿਆ, Amit Sahni versus Commissioner of Police and others, ਇਹਦੀ ਰੋਸ਼ਨੀ ਦੇ ਵਿੱਚ ਹੀ ਇਹ ਪਟੀਸ਼ਨ ਜਿਹੜੀ ਪਾਈ ਗਈ ਹੈ। ਇਹਦੇ 'ਚ ਜ਼ਿਆਦਾ ਮੁੱਖ ਤੌਰ ਤੇ ਉਹਨਾਂ ਨੇ ਮੁੱਦਾ ਹਰਿਆਣੇ ਦੇ ਲੋਕਾਂ ਦਾ ਚੁੱਕਿਆ ਹੈ ਕਿ ਹਰਿਆਣੇ ਦੇ ਲੋਕਾਂ ਦਾ ਜਨਜੀਵਨ ਪੂਰੀ ਤਰ੍ਹਾਂ ਠੱਪ ਹੋ ਚੁੱਕਾ ਹੈ। ਕਿੰਨੇ 7 ਦੇ ਕਰੀਬ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈ ਇੰਟਰਨੈਟ ਸੇਵਾ ਬੰਦ ਹੈ, ਬਾਰਡਰ ਸੀਲ ਨੇ, ਬਾਰਡਰ ਵੀ ਉਹ ਸੀਲ ਨੇ ਜਿਹੜੇ ਹਰਿਆਣੇ ਨੂੰ ਹਰਿਆਣੇ ਦੀ ਰਾਜਧਾਨੀ ਚੰਡੀਗੜ੍ਹ ਨਾਲ ਜੋੜਦੇ ਨੇ, ਹਰਿਆਣੇ ਦੀ ਹਾਈ ਕੋਰਟ ਨਾਲ ਜੋੜਦੇ ਨੇ, ਹਰਿਆਣੇ ਦੀ ਸਿਵਲ ਸੈਕਟਰੀਏਟ ਨਾਲ ਜੋੜਦੇ ਨੇ, ਹਰਿਆਣੇ ਦੇ ਸਰਕਾਰੀ ਦਫ਼ਤਰਾਂ ਨਾਲ ਜੋੜਦੇ ਨੇ, ਹਰਿਆਣੇ ਦੇ ਐਜੂਕੇਸ਼ਨਲ ਇੰਸਟੀਚਿਊਟਸ ਨਾਲ ਜੋੜਦੇ ਨੇ। ਸੋ ਇਸ ਗੱਲ ਨੂੰ ਮੁੱਖ ਰੱਖ ਕੇ ਹਾਈ ਕੋਰਟ 'ਚ ਪਾਇਆ ਗਿਆ ਹੈ ਕਿ ਉਹ ਵੱਖਰੀ ਗੱਲ ਹੈ ਕਿ ਤੁਸੀਂ ਕਿਸਾਨਾਂ ਨਾਲ ਕਿਸ ਤਰ੍ਹਾਂ ਗੱਲ ਕਰਨੀ ਹੈ, ਉਹਨਾਂ ਦਾ ਮਸਲਾ ਕਿਵੇਂ ਹੱਲ ਕਰਨਾ ਹੈ ਜਾਂ ਨਹੀਂ ਕਰਨਾ ਹੈ, ਉਹ ਇੱਕ ਵੱਖਰੀ ਗੱਲ ਹੈ ਕਿ ਆਮ ਲੋਕ ਕਿਉਂ ਸਫਰ ਹੋ ਰਹੇ ਨੇ, ਵੱਡਾ ਸਵਾਲ ਇਹ ਹੈ। ਮੇਰੀ ਹੁਣੇ ਐਡੀਸ਼ਨਲ ਸੋਲਿਸਿਟਰ ਜਨਰਲ ਆਫ ਇੰਡੀਆ ਜਿਹੜੇ ਨੇ ਸਤਿਆਪਾਲ ਜੈਨ, ਉਹਨਾਂ ਨਾਲ ਵੀ ਗੱਲ ਹੋਈ ਹੈ। ਉਹ ਬਕਾਇਦਾ ਬਾਈ ਨੇਮ ਇਸ 'ਚ ਕੇਂਦਰ ਸਰਕਾਰ ਵੱਲੋਂ ਲਿਸਟ ਕੀਤਾ ਗਿਆ, ਉਹਨਾਂ ਨੂੰ ਹਾਈ ਕੋਰਟ ਨੇ ਪਾਬੰਦ ਕੀਤਾ ਗਿਆ ਕਿ ਤੁਸੀਂ ਸਾਨੂੰ ਜਵਾਬ ਦੇਣਾ ਕੱਲ। ਉਹ ਤਿਆਰੀ ਕਰ ਰਹੇ ਨੇ, ਉਹ ਤਾਂ ਨਹੀਂ ਦੱਸ ਸਕਦੇ ਖੈਰ ਕਿ ਉਹਨਾਂ ਨੇ ਕੀ ਜਵਾਬ ਦੇਣਾ ਹੈ, ਬਟ ਉਹ ਵੀ ਕੇਂਦਰ ਵੀ ਪੂਰੀ ਤਰ੍ਹਾਂ ਇਸ ਤੋਂ ਪਤਾ ਲੱਗਦਾ ਪਤਾ ਕਿ ਤਿਆਰ ਹੈ ਕਿ ਆਪਣਾ ਜਵਾਬ ਰੱਖਣ ਦੇ ਵਿੱਚ ਹਾਈ ਕੋਰਟ ਦੇ ਵਿੱਚ। ਪਰ ਜਿਵੇਂ ਤੁਸੀਂ ਕਿਹਾ ਹੈ ਕਿ ਹੋ ਸਕਦਾ ਹੈ ਕਿ ਠੀਕ ਹੈ, ਇੱਕ ਪਾਸੇ ਰਾਤੀ ਗੱਲਬਾਤ ਬੇਨਤੀਜਾ ਰਹੀ ਹੈ ਕੇਂਦਰੀ ਮੰਤਰੀਆਂ ਦੇ ਨਾਲ ਕਿਸਾਨ ਜਥੇਬੰਦੀਆਂ ਦੀ, ਕੁਝ ਕਿਸਾਨ ਜਥੇਬੰਦੀਆਂ ਈਵਨ ਕਿ ਇਸ ਐਜੀਟੇਸ਼ਨ 'ਚ ਸ਼ਾਮਲ ਵੀ ਨਹੀਂ ਹੈ। ਐਜੀਟੇਸ਼ਨ ਮਤਲਬ ਦਿੱਲੀ ਕੂਚ ਦਾ ਜੋ ਪ੍ਰੋਗਰਾਮ ਹੈ। ਤੇ ਦੂਜੇ ਪਾਸੇ ਇਹ ਵੀ ਆਪਾਂ ਹੁਣ ਸਵੇਰ ਤੋਂ ਦੇਖ ਰਹੇ ਹਾਂ ਕਿ 9:30 ਵਜੇ ਪ੍ਰੈਸ ਕਾਨਫਰੰਸ ਕਿਸਾਨ ਜਥੇਬੰਦੀਆਂ ਦੀ ਫਤਿਹਗੜ੍ਹ ਸਾਹਿਬ 'ਚ ਜਾਂ ਕਿਤੇ ਹੋਰ ਹੋਣ ਜਾ ਰਹੀ ਹੈ, ਜਿੱਥੇ ਵੀ ਉਹ ਬਰੀਫ ਦੇਣਗੇ ਮੀਡੀਆ ਨੂੰ, ਆਪਣਾ ਅਗਲਾ ਪ੍ਰੋਗਰਾਮ ਦੱਸਣਗੇ। ਤਾਂ ਉਸੇ ਦੌਰਾਨ ਹੋ ਸਕਦਾ ਹੈ ਕਿ ਹਾਈ ਕੋਰਟ ਕੁਝ ਇਸ ਤਰ੍ਹਾਂ ਦੀਆਂ ਸਖਤ ਹਦਾਇਤਾਂ ਦੇ ਦੇਵੇ ਕਿ ਲੋਕਾਂ ਨੂੰ ਘੱਟੋ ਘੱਟ ਸ਼ਾਇਦ ਕੋਈ ਰਾਹਤ ਮਿਲਦੀ ਨਜ਼ਰ ਆਵੇ। ਸੋ ਇਹ ਆਪਣੀ ਇੱਕ ਵੱਡੀ ਡਿਵੈਲਪਮੈਂਟ ਹੋ ਸਕਦੀ ਹੈ ਕਿ 11 ਤੋਂ 12 ਦੇ ਵਿੱਚ ਵਿੱਚ ਉਮੀਦ ਹੈ, ਜੋ ਸਾਨੂੰ ਪਤਾ ਲੱਗ ਰਿਹਾ ਹੈ ਕਿ ਹਾਈ ਕੋਰਟ ਦਾ ਬੈਂਚ ਜਿਹੜਾ ਹੈ ਸੁਣਨ ਜਾ ਰਿਹਾ, GS Sandhawalia ਦਾ ਬੈਂਚ ਸੁਣ ਰਿਹਾ ਇਸ PIL ਨੂੰ, PIL ਵਾਲਾ ਬੈਂਚ, ਤੇ ਇਸ ਦੇ ਉੱਤੇ ਕੋਈ ਵੱਡਾ ਜਿਹੜਾ ਹੈ ਹੁਕਮ ਜਿਹੜਾ ਹਾਈ ਕੋਰਟ ਦਾ ਵੀ ਆ ਸਕਦਾ ਹੈ।
ਬਿਲਕੁਲ ਨੀਲ, ਵੱਡਾ ਹੁਕਮ ਆ ਸਕਦਾ। ਦੂਸਰੇ ਪਾਸੇ ਆਪਾਂ ਜ਼ਿਕਰ ਕਰਦੇ ਹਾਂ, ਕੋਈ ਆਮ ਲੋਕਾਂ ਦੀ ਗੱਲ ਕਰੀਏ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਐਂਬੂਲੈਂਸ ਜਾਂਦੀਆਂ ਨੇ ਕਿਸੇ ਨੇ, ਕਿਉਂਕਿ ਆਬਵੀਅਸਲੀ ਗੱਲ ਆ ਕਿ ਸਿੱਧਾ ਰੋਡ ਹੈ, ਉਹ ਬਾਰਡਰ ਕ੍ਰਾਸ ਕਰਨਾ, ਚਾਹੇ ਉਹ ਚੰਡੀਗੜ੍ਹ ਵਾਲੇ ਪਾਸੇ ਕਹੀਏ ਜਾਂ ਖਨੌਰੀ ਵਾਲੇ ਪਾਸੇ ਕਹੀਏ ਜਾਂ ਫਿਰ ਸ਼ੰਭੂ ਤੋਂ ਗੱਲ ਕਰੀਏ, ਸਭ ਤੋਂ ਵੱਡੀ ਦਿੱਕਤ ਆ ਰਹੀ ਹੈ ਕਿ ਜਦੋਂ ਕੋਈ ਬੰਦਾ ਮੰਨ ਲਓ ਆਪਾਂ ਟਰਾਂਸਪੋਰਟੇਸ਼ਨ ਲਈ ਲੈ ਕੇ ਜਾਂਦੇ ਹਾਂ, ਤਾਂ ਅਗਰ ਬਾਰਡਰ ਸੀਲ ਆ ਤਾਂ ਸ਼ੰਭੂ ਆ, ਤਾਂ ਮੰਨ ਕੇ ਚੱਲੋ ਵੀ ਉਹਨੂੰ ਚੰਡੀਗੜ੍ਹ ਤੋਂ ਉੱਧਰੋਂ ਬਾਇਆ ਯਮੁਨਾ ਨਗਰ ਹੋ ਕੇ ਉੱਪਰ ਜੀ ਘੁੰਮ ਕੇ ਆਉਣਾ ਪੈਂਦਾ। ਸਿੱਧੇ ਤੌਰ ਦੇ ਉੱਪਰ ਜਿਹੜਾ ਖਰਚਾ ਵੀ ਹੈ, ਉਹ ਜਿਹੜੀਆਂ ਗੱਡੀਆਂ ਨੇ ਟਰਾਂਸਪੋਰਟੇਸ਼ਨ, ਉਹ ਦੁੱਗਣਾ ਤਿੱਗਣਾ ਵਸੂਲਿਆ ਜਾਂਦਾ। ਅਜਿਹੇ ਦੇ ਵਿੱਚ ਲੋਕ ਕਹਿੰਦੇ ਨੇ ਕਿ ਸਾਡਾ ਕੀ ਗੁਨਾਹ ਹੋਇਆ, ਸਾਡੀ ਕਿੱਥੇ ਗਲਤੀ ਹੋ ਗਈ, ਸਾਨੂੰ ਜਿਹੜਾ ਹੈ ਸਾਡੀ ਲਿਬਰਟੀ ਆ, ਸਾਡੀ ਜਿਹੜੇ ਆਪਾਂ ਗੱਲ ਕਰੀਏ ਜਿਹੜਾ ਸਾਡਾ ਰਾਈਟ ਆ, ਉਹ ਸਾਡੇ ਤੋਂ ਕਿਉਂ ਖੋਏ ਜਾਂਦੇ ਨੇ। ਜਿਸ ਤਰੀਕੇ ਦੇ ਆਪਾਂ ਦੇਖ ਸਕਦੇ ਹਾਂ ਕਿ ਬਾਰਡਰ ਸ਼ੰਭੂ ਦੇ ਉੱਪਰ ਜਿਵੇਂ ਬੈਰੀਅਰ ਸੀਲ ਕੀਤੇ ਗਏ ਨੇ, ਸ਼ਾਇਦ ਉਦੋਂ ਦਾ ਨਜ਼ਾਰਾ ਸਾਨੂੰ ਵਾਹਗਾ ਬਾਰਡਰ ਤੇ ਵੀ ਦੇਖਣ ਨੂੰ ਨਹੀਂ ਮਿਲਦਾ ਹੈਗਾ। ਤਾਂ ਆਪਣੇ ਹੀ ਦੇਸ਼ ਦੇ ਵਿੱਚ ਜਿਹੜਾ ਇਨ ਬਿਟਵੀਨ ਟੂ ਸਟੇਟਸ ਦੇ ਵਿੱਚ ਇਦਾਂ ਦੇ ਜਿਹੜੇ ਬੈਰੀਅਰਸ ਨੇ, ਉਹ ਲੱਗਦਾ ਨਹੀਂ ਕਿ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਨੇ ਔਰ ਇਦਾਂ ਦੇ ਹਾਲਾਤ ਨਹੀਂ ਪੈਦਾ ਹੋਣੇ ਚਾਹੀਦੇ ਭਵਿੱਖ ਦੇ ਵਿੱਚ ਵੀ?
ਹਾਂਜੀ ਬਿਲਕੁਲ, ਦੇਖੋ ਜਿਸ ਤਰ੍ਹਾਂ ਆਪਾਂ ਅੱਗੇ ਵੀ ਬਹੁਤ ਸਾਰੀਆਂ ਐਜੀਟੇਸ਼ਨਸ ਦੇਖਦੇ ਹੁੰਦੇ ਆ ਆਪਾਂ, ਰੋਡ ਬਲੋਕੇਜ ਜਿਹੜੀਆਂ ਨੇ ਪ੍ਰਸ਼ਾਸਨ ਵੱਲੋਂ ਜਾਂ ਕਈ ਵਾਰ ਜਥੇਬੰਦੀਆਂ ਵੱਲੋਂ ਵੀ, ਕਿਸਾਨ ਜਥੇਬੰਦੀਆਂ ਵੀ ਰੋਡ ਬਲੋਕ ਕਰਦੀਆਂ ਰਹੀਆਂ ਨੇ। ਟੋਲ ਪਲਾਜ਼ੇ ਪੰਜਾਬ 'ਚ 2 ਸਾਲਾਂ 'ਚ ਮੇਰੇ ਖਿਆਲ 'ਚ 200 ਵਾਰ ਬਲੋਕ ਹੋ ਲਏ ਹੋਣਗੇ।
ਪਰ ਉੱਥੇ ਇੱਕ ਖਿਆਲ ਰੱਖਿਆ ਜਾਂਦਾ ਹੈ ਕਿ ਕੋਈ ਐਮਰਜੈਂਸੀ ਦੀ ਸਥਿਤੀ ਹੈ, ਜਿਵੇਂ ਤੁਸੀਂ ਕਿਹਾ ਐਂਬੂਲੈਂਸ, ਕੋਈ ਮਰੀਜ਼ ਹੈ, ਉਸ ਮਰੀਜ਼ ਨੂੰ ਲੈਣ ਜਾ ਰਹੀ ਹੈ, ਮਰੀਜ਼ ਨੂੰ ਲੈ ਕੇ ਵੱਡੇ ਹਸਪਤਾਲ 'ਚ ਜਾ ਰਹੀ ਹੈ, ਤਾਂ ਅਕਸਰ ਇੱਕ ਪੈਸੇਜ ਰੱਖਿਆ ਹੁੰਦਾ ਹੈ ਕਿ ਚਲੋ ਇਹਨਾਂ ਨੂੰ ਇੱਧਰੋਂ ਲੰਘਣ ਦਿਓ। ਕੋਈ ਉਸ ਤਰ੍ਹਾਂ ਦੀ ਹੋਰ ਐਮਰਜੈਂਸੀ ਵਾਲਾ ਬੰਦਾ ਹੈ, ਕਿਸੇ ਦਾ ਕੋਈ ਮਦਦ ਹੋ ਗਈ ਜਾਂ ਕਿਸੇ ਦਾ ਵਿਆਹ ਸ਼ਾਦੀ ਹੈ, ਕੋਈ ਕਿਸੇ ਤਰ੍ਹਾਂ ਦੀ ਵੀ ਐਮਰਜੈਂਸੀ ਹੈ ਜਿਸ ਨੂੰ। ਪਰ ਇਸ ਵਾਰ ਜਿਸ ਤਰ੍ਹਾਂ ਦੇ ਬੈਰੀਅਰ ਸੀਲ ਕੀਤੇ ਨੇ, ਜਿਸ ਤਰ੍ਹਾਂ ਦੀ ਆਰਸੀਸੀ ਦੇ ਜਿਹੜਾ ਵਰਤੋਂ ਕਰਦੇ ਹੋਏ, ਟੈਕਨੀਕ ਦੀ ਵਰਤੋਂ ਕਰਦੇ ਹੋਏ ਬੈਰੀਅਰ ਜਿਹੜੇ ਪੂਰੀ ਤਰ੍ਹਾਂ ਪ੍ਰੂਫ ਨੇ, ਮਤਲਬ ਕਿ ਸੀਲ ਇਸ ਤਰ੍ਹਾਂ ਨੇ ਕਿ ਜੇ ਚਾਹੇ ਵੀ ਕੋਈ ਉੱਥੇ ਖੜਾ ਪੁਲਿਸ ਅਧਿਕਾਰੀ ਜਾਂ ਕੋਈ ਵੀ ਫੋਰਸ ਦਾ ਅਧਿਕਾਰੀ ਕਿਸੇ ਨੂੰ ਲੰਘਣ ਦੇ ਹੀ ਨਹੀਂ ਸਕਦਾ, ਉਹਦੇ ਹੱਥ ਵੱਸ ਹੀ ਨਹੀਂ ਹੈਗਾ, ਕਿਉਂਕਿ ਸੀਲਿੰਗ ਜਿਹੜੀ ਇਦਾਂ ਦੀ ਪਰਮਾਨੈਂਟ ਕੀਤੀ ਹੋਈ ਹੈ। ਸੋ ਇਹ ਸਥਿਤੀ ਜ਼ਿਆਦਾ ਨਾਜ਼ੁਕ ਹੈ। ਜਿਵੇਂ ਦੂਜਾ ਤੁਸੀਂ ਵੀ ਜ਼ਿਕਰ ਕੀਤਾ ਕਿ ਅੱਜ ਕੱਲ੍ਹ ਦੇ ਹਾਲਾਤ ਉਹ ਚੱਲ ਰਹੇ ਨੇ ਜਦੋਂ ਬੱਚਿਆਂ ਦੇ ਐਗਜ਼ਾਮੀਨੇਸ਼ਨਸ ਨੇ, ਪੜ੍ਹਾਈ ਦਾ ਦੌਰ ਹੈ। ਆਪਾਂ ਦੇਖਿਆ ਕਿ ਪਿੱਛੇ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਹਰਿਆਣਾ ਗੁਰਦੁਆਰਾ ਇਲੈਕਸ਼ਨ ਕਮਿਸ਼ਨ ਨੇ ਇਹ ਤਰਕ ਦਿੰਦਿਆਂ ਹੀ ਪੋਸਟਪੋਨ ਕੀਤੀਆਂ ਨੇ ਕਿ ਐਜੂਕੇਸ਼ਨ ਡਿਪਾਰਟਮੈਂਟ ਕਹਿੰਦਾ ਹੈ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਚੱਲ ਰਹੀ ਹੈ, ਪੇਪਰ ਸਿਰ ਤੇ ਨੇ। ਤਾਂ ਹੁਣ ਹਰਿਆਣਾ ਦੇ 7 ਜ਼ਿਲ੍ਹਿਆਂ 'ਚ ਇੰਟਰਨੈਟ ਸੇਵਾ ਬੰਦ ਹੈ।
ਬਿਲਕੁਲ ਬੰਦ।
ਅੱਜ ਕੱਲ੍ਹ ਦੀ ਪੜ੍ਹਾਈ ਆਪਾਂ ਸਾਰੇ ਹੀ ਜਾਣਦੇ ਹਾਂ, ਆਪਾਂ ਵੀ ਇੰਟਰਨੈਟ ਦੇ ਮਾਧਿਅਮ ਨਾਲ ਹੀ ਗੱਲ ਕਰਦੇ ਹਾਂ, ਸਾਡੀ ਜਿਹੜੀ ਬ੍ਰੌਡਕਾਸਟ ਹੈ ਉਹ ਵੀ ਲੋਕ ਇੰਟਰਨੈਟ ਦੇ ਮਾਧਿਅਮ ਨਾਲ ਹੀ ਸੁਣ ਪਾ ਰਹੇ ਨੇ। ਸੋ ਇੰਟਰਨੈਟ ਜਿਹੜਾ ਹੈਗਾ, ਵੈਬ ਜਿਹੜਾ ਹੈਗਾ, ਬਹੁਤ ਵੱਡਾ ਜੀਵਨ ਦਾ ਹਿੱਸਾ ਬਣ ਚੁੱਕਾ ਹੈ। ਤੇ 7 ਜ਼ਿਲ੍ਹਿਆਂ 'ਚ ਤੁਸੀਂ ਸੋਚੋ ਕਿ 7 ਜ਼ਿਲ੍ਹੇ ਤਾਂ ਹਰਿਆਣਾ ਦੇ ਨੇ ਜਿਨ੍ਹਾਂ 'ਚ ਇੰਟਰਨੈਟ ਸੇਵਾ ਬੰਦ ਹੈ। ਉਹਦਾ ਅਸਰ 10-10 ਕਿਲੋਮੀਟਰ ਤੱਕ, ਜੇਕਰ ਤੁਸੀਂ ਝਰਮੜੀ ਬਾਰਡਰ ਦੀ ਗੱਲ ਕਰੋ ਤਾਂ ਲਾਲੜੂ ਤੋਂ ਬਾਅਦ ਦੱਪਰ ਟੋਲ ਪਲਾਜ਼ਾ ਤੋਂ ਅੱਗੇ ਜਾ ਕੇ ਇੰਟਰਨੈਟ ਚੱਲ ਰਿਹਾ ਪੰਜਾਬ 'ਚ ਵੀ। ਸ਼ੰਭੂ ਦੀ ਗੱਲ ਕਰੋ ਤਾਂ ਸ਼ੰਭੂ ਤੋਂ ਵੀ ਬਹੁਤ ਅੰਦਰ ਆ ਕੇ ਰਾਜਪੁਰੇ ਦੇ ਕੋਲ ਆ ਕੇ ਜਿਹੜੀ ਉਹ ਮਿਲਦੀ ਹੈ ਕਨੈਕਟੀਵਿਟੀ ਪ੍ਰੋਪਰ ਮਿਲਦੀ ਹੈ। ਸੋ ਆਪਾਂ ਹਾਲਾਤ ਦਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਹਰਿਆਣੇ ਦੇ ਉਹ ਵਿਦਿਆਰਥੀ ਜਿਹੜੇ ਪੇਪਰਾਂ ਦੀ ਤਿਆਰੀ ਕਰ ਰਹੇ ਨੇ, ਪੜ੍ਹਾਈ ਜਿਹੜੀ 80% ਜਿਹੜੀ ਹੈ 80% ਦੇ ਕਰੀਬ ਵੈਬ ਬੇਸਡ ਹੋ ਗਈ ਹੈ ਅੱਜ ਦੇ ਤਰੀਕ 'ਚ।
ਬਿਲਕੁਲ ਬਿਲਕੁਲ।
ਸੋ ਦੂਜਾ ਫਿਰ ਆਵਾਜਾਈ ਜਿਹੜੀ ਹੈ, ਆਪਾਂ ਕਹਿ ਰਹੇ ਹਾਂ ਕਿ ਸਰਦੀ ਦਾ ਵੀ ਮੌਸਮ ਹੈ, ਵਿਆਹ ਸ਼ਾਦੀਆਂ ਦਾ ਵੀ ਸੀਜ਼ਨ ਅੱਜਕੱਲ੍ਹ ਚੱਲ ਰਿਹਾ ਹੈ। ਖੈਰ ਬੰਦੇ ਦੀ ਜ਼ਿੰਦਗੀ ਦਾ ਤਾਂ ਕੋਈ ਭਰੋਸਾ ਨਹੀਂ ਹੁੰਦਾ, ਲੋਕਾਂ ਦੇ ਭੋਗ ਵੀ ਨੇ, ਲੋਕਾਂ ਦੇ ਦਾਹ ਸੰਸਕਾਰ ਵੀ ਨੇ, ਜਿੱਥੇ ਲੋਕਾਂ ਨੇ, ਕਿਉਂਕਿ ਰਿਸ਼ਤੇਦਾਰੀਆਂ ਆਪਸਚਾਰੀਆਂ ਭਾਵੇਂ ਸਟੇਟਾਂ ਵੱਖ ਹੋ ਗਈਆਂ 1966 ਚ।
ਬਿਲਕੁਲ, ਕਿਉਂਕਿ ਦੇਖੋ ਨੀਲ, ਪੰਜਾਬ ਹਰਿਆਣਾ ਤਾਂ ਪਹਿਲੇ ਸੀ, 66 ਤੋਂ ਪਹਿਲਾਂ ਤਾਂ ਬਿਲਕੁਲ ਸਹੀ ਕਹਿ ਰਹੇ ਹੋ, 66 ਤੋਂ ਪਹਿਲਾਂ ਤਾਂ ਇੱਕੋ ਸੀਗਾ, ਤੇ ਹਲੇ ਵੀ ਬਹੁਤ ਸਾਰੇ ਪੰਜਾਬ ਦੇ ਜਿਹੜੇ ਰਿਸ਼ਤੇਦਾਰੀਆਂ ਨੇ, ਪੰਜਾਬ ਜਿਹੜੇ ਪਰਿਵਾਰਕ ਮੈਂਬਰਾਂ ਦੇ ਸੰਬੰਧ ਨੇ ਹਰਿਆਣਾ ਦੇ ਵਿੱਚ ਨੇ, ਹਰਿਆਣਾ ਦੇ ਪੰਜਾਬ ਦੇ ਵਿੱਚ ਨੇ।
ਬਿਲਕੁਲ
ਬਿਲਕੁਲ। ਤਾਂ
ਇਹ ਬੜਾ ਆਪਾਂ ਸੋਚ ਸਕਦੇ ਹਾਂ, ਅੰਦਾਜ਼ਾ ਲਗਾ ਸਕਦੇ ਹਾਂ ਕਿ ਕਿੰਨੀ ਬੁਰੀ ਤਰ੍ਹਾਂ ਜਿਹੜਾ ਆਮ ਜਨਜੀਵਨ ਜਿਹੜਾ ਹੈਗਾ ਅਸਤ ਵਿਵਸਥ ਹੋਇਆ ਪਿਆ ਹੈ ਸੋ ਇਸ ਦੇ ਮੱਦੇਨਜ਼ਰ ਹੀ ਮੇਰੇ ਖਿਆਲ ਚ ਹਾਈ ਕੋਰਟ ਨੇ ਤਾਂ ਹੀ, ਕਿਉਂਕਿ ਕੱਲ ਰਾਤ ਹੀ ਇਹ ਪਟੀਸ਼ਨ ਪਈ ਹੈ, ਤਾਂ ਇਸ ਤੇ ਜਲਦੀ ਹੀ ਸੁਣਵਾਈ ਅੱਜ ਹਾਈ ਕੋਰਟ ਖੁੱਲ੍ਹਦੇ ਹੀ ਸੁਣਵਾਈ ਇੱਥੇ ਰੱਖ ਲਈ ਗਈ ਹੈ।
ਜੀ।
ਉਮੀਦ ਕਰਦੇ ਹਾਂ ਕਿ ਜ਼ਰੂਰ ਹਾਈ ਕੋਰਟ ਜ਼ਰੂਰ ਇੰਟਰਵੀਨ ਕਰੇਗਾ ਇਸ 'ਚ। ਜਦੋਂ ਸਰਕਾਰਾਂ ਦੇ ਹੱਥ ਕੁਝ ਨਹੀਂ ਰਿਹਾ, ਸਰਕਾਰਾਂ ਨੇ ਵੀ ਜ਼ੋਰ ਲਾ ਕੇ ਦੇਖ ਲਿਆ, ਗੱਲਬਾਤ ਦੇ 2 ਦੌਰ ਚੱਲ ਚੁੱਕੇ ਨੇ। ਪਿਛਲੇ ਵੀਰਵਾਰ ਦਿੱਲੀ 'ਚ ਗੱਲਬਾਤ ਹੋਈ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੌਜੂਦ ਸੀ। ਕੱਲ ਰਾਤੀ 3 ਮੰਤਰੀ ਪਿਊਸ਼ ਗੋਇਲ, ਅਰਜੁਨ ਮੁੰਡਾ, ਨਿਤਿਆਨੰਦ ਰਾਏ ਉਚੇਚੇ ਤੌਰ ਤੇ ਆਏ, ਉਹਨਾਂ ਨੇ ਵੀ ਰਾਤੀ ਗੱਲਬਾਤ ਕੀਤੀ। ਕੁਲਦੀਪ ਸਿੰਘ ਧਾਲੀਵਾਲ ਪੰਜਾਬ ਸਰਕਾਰ ਵੱਲੋਂ ਉਸ 'ਚ ਮੌਜੂਦ ਰਹੇ। ਰਾਤੀ 11:30 ਵਜੇ ਤੱਕ ਬੈਠਕ ਚੱਲਦੀ ਰਹੀ, ਬੇਸਿੱਟਾ ਰਹੀ।
ਪਰ ਹੁਣ ਇੱਕੋ ਇੱਕ ਉਮੀਦ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ High Court ਰਹਿ ਗਈ ਹੈ ਕਿ High Court ਜ਼ਰੂਰ ਮੇਰੇ ਖਿਆਲ 'ਚ ਕੋਈ ਇਸ ਤਰ੍ਹਾਂ ਦੀ ਇੰਟਰਵੈਂਸ਼ਨ ਕਰੇਗਾ, ਡਾਇਰੈਕਸ਼ਨਾਂ ਦੇਵੇਗਾ, ਪਰ ਮੰਨਣੀਆਂ ਨਾ ਮੰਨਣੀਆਂ ਤਾਂ ਵੱਖਰੀ ਗੱਲ ਹੈ ਸਰਕਾਰਾਂ ਦਾ, ਪਰ High Court ਵੱਲ ਤੇ ਹੀ ਡੋਰ ਰਹਿ ਗਈ ਹੈ।
High Court ਤੋਂ
ਸਰਕਾਰਾਂ ਦੇ ਹੱਥ ਖੜੇ ਨਜ਼ਰ ਆ ਰਹੇ ਨੇ, ਕਿਸਾਨ ਜਥੇਬੰਦੀਆਂ ਵੀ ਅੱਧੀਆਂ ਦੇ ਹੱਥ ਖੜੇ ਹੋਏ ਨੇ, ਉਹ ਤਾਂ ਬਾਹਰ ਨੇ ਇਸ ਐਜੀਟੇਸ਼ਨ ਤੋਂ, ਦਿੱਲੀ ਕੂਚ ਤੋਂ ਅੱਧੀ ਦਰਜਨ ਤੋਂ ਵੱਧ ਜਥੇਬੰਦੀਆਂ ਬਾਹਰ ਨੇ ਵੈਸੇ ਇਸ ਵੇਲੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਕਰ ਰਹੀਆਂ ਨੇ। ਸੋ ਮੌਕਾ ਹਰ ਵਕਤ ਹਰ ਕਿਸੇ ਵੱਲੋਂ ਦਿੱਤਾ ਜਾ ਰਿਹਾ ਹਰ ਕਿਸੇ ਨੂੰ ਕਿ ਕਿਸੇ ਤਰ੍ਹਾਂ ਹੱਲ ਹੋ ਜੇ, ਲੋਕਾਂ ਨੂੰ ਜਿਹੜਾ ਪਰੇਸ਼ਾਨੀ ਨਾ ਆਵੇ। ਪਰ ਜਦੋਂ ਸਥਿਤੀ ਇਸ ਤਰ੍ਹਾਂ ਦੀ ਬਣ ਗਈ ਹੈ ਤਾਂ ਲੈ ਦੇ ਕੇ High Court ਤੇ ਹੀ ਡੋਰ ਜਿਹੜੀ ਹੈ ਹੁਣ ਉਹਦੇ ਹੱਥ ਹੀ ਡੋਰ ਨਜ਼ਰ ਆ ਰਹੀ ਹੈ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇ ਲਈ ਨੀਲ ਭਲਿੰਦਰ। ਤਾਂ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਜਿਹੜੀ ਇਸ ਵੇਲੇ ਜਿਹੜੀ ਨਜ਼ਰਾਂ ਨੇ ਹੁਣ High Court ਦੇ ਉੱਪਰ ਟਿਕ ਚੁੱਕੀਆਂ ਨੇ, ਕਿਉਂਕਿ High Court ਦੇ ਵਿੱਚ ਜਿਹੜੀ ਪਟੀਸ਼ਨ ਦਾਇਰ ਕਰ ਦਿੱਤੀ ਗਈ ਹੈ। ਥੋੜੀ ਦੇਰ ਬਾਅਦ ਹੀ High Court ਦੇ ਵਿੱਚ ਇਸ ਨੂੰ ਲੈ ਕੇ ਸੁਣਵਾਈ ਹੋਣੀ ਹੈ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜੇ ਬੈਰੀਅਰ ਸੀਲ ਕੀਤੇ ਗਏ ਨੇ, ਜਿਹੜੇ ਪਰਮਾਨੈਂਟ ਅਸੀਂ ਸ਼ਬਦ ਯੂਜ਼ ਕਰ ਰਹੇ ਹਾਂ, ਜਿਸ ਤਰੀਕੇ ਦੇ ਨਾਲ ਕੰਕਰੀਟ ਭਰ ਕੇ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਨਾਲ ਜੋ ਬਿਲਡਿੰਗਾਂ ਤਿਆਰ ਕਰਦੇ ਨੇ ਉਸ ਦੇ ਨਾਲ ਉੱਥੇ ਕੰਕਰੀਟ ਭਰਿਆ ਗਿਆ, ਤਾਂ ਲਿਹਾਜ਼ਾ ਇਸ ਤਰੀਕੇ ਨਾਲ ਤਿਆਰੀ ਕੀਤੀ ਗਈ ਹੈ ਜਿਵੇਂ ਕਈ ਕਈ ਮਹੀਨਿਆਂ ਜਾਂ ਕਈ ਕਈ ਸਾਲਾਂ ਤੱਕ ਉਹ ਬੈਰੀਅਰ ਖੁੱਲ੍ਹਦੇ ਨਜ਼ਰ ਨਹੀਂ ਆ ਰਹੇ। ਅਜਿਹੇ ਦੇ ਵਿੱਚ ਆਮ ਲੋਕਾਂ ਦੀ ਖੱਜਲ ਖੁਆਰੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ High Court ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ High Court ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਦੇ ਉੱਪਰ ਆਪਣਾ ਰਵੱਈਆ ਰੁਖ ਅਪਣਾਇਆ ਜਾਂਦਾ, ਕੀ ਆਦੇਸ਼ ਆਉਂਦਾ, ਔਰ ਦੇਖਣਾ ਹੋਵੇਗਾ ਕੇਂਦਰ ਸਰਕਾਰ ਦੇ ਵੱਲੋਂ High Court ਦੇ ਵਿੱਚ ਕੀ ਜਵਾਬਦੇਹੀ ਕੀਤੀ ਜਾਂਦੀ ਹੈ।